ਦੇਸ਼ ਦੇ ਵਿੱਚ CAA ਲਾਗੂ ਹੋ ਗਿਆ। ਬੜਾ ਹੀ ਖਤਰਨਾਕ ਹਥਿਆਰ ਜਿਹੜਾ ਉਹ ਸਰਕਾਰ ਨੇ ਵਰਤ ਲਿਆ। ਜਿਹੜਾ ਸਰਕਾਰ ਦੇ ਖਿਲਾਫ ਹੁਣ ਬੋਲੇਗਾ, ਉੱਤੇ ਇਹ ਕਾਨੂੰਨ ਲਾ ਕੇ ਉਸ ਤੋਂ ਪੁੱਛਿਆ ਜਾਏਗਾ ਵੀ ਦੱਸ ਭਾਈ, ਤੂੰ ਹੈ ਕੌਣ ਹੈ? ਦੇਈ ਜਾਇਓ ਜਵਾਬ, 2-2 ਸਾਲ, 3-3 ਸਾਲ ਲੱਗੇ ਰਹੇ ਹੋ ਪ੍ਰੂਵ ਕਰਨ ਨੂੰ ਕਿ ਤੁਸੀਂ ਉਸ ਦੇਸ਼ ਦੇ, ਭਾਰਤ ਦੇ ਨਾਗਰਿਕ ਹੋ। ਜਿਹੜੇ ਲੋਕ ਇਸ ਤੋਂ ਖੁਸ਼ ਨੇ, ਮੈਂ ਉਹਨਾਂ ਵਾਸਤੇ ਇੱਕ ਜਵਾਬ ਦੇਣਾ ਚਾਹੁੰਦਾ ਹਾਂ, ਇੱਕ ਐਗਜ਼ਾਮਪਲ ਦੇਣਾ ਚਾਹੁੰਦਾ ਹਾਂ। ਐਗਜ਼ਾਮਪਲ ਵੀ ਉਸ ਸ਼ਹਿਰ ਦੀ, ਕਦੋਂ ਕੋਈ ਪਿੰਡ ਜਾਂ ਕਸਬੇ ਦੀ ਨਹੀਂ, ਚੰਡੀਗੜ੍ਹ ਸ਼ਹਿਰ ਦੀ, ਜਿਹੜਾ ਹਾਈਲੀ ਕੁਆਲੀਫਾਈਡ ਲੋਕ ਰਹਿੰਦੇ ਨੇ ਔਰ ਇੱਕ ਮੈਟਰੋਪੋਲੀਟਨ ਸਿਟੀ ਵਰਗਾ ਆਪਾਂ ਕਹਿ ਸਕਦੇ ਹਾਂ, ਉਸ ਸ਼ਹਿਰ ਦੀ ਐਗਜ਼ਾਮਪਲ। ਮੇਰਾ ਇੱਕ ਦੋਸਤ, ਅੱਜ ਤੋਂ 1.5 ਸਾਲ ਪਹਿਲਾਂ ਦੀ ਗੱਲ ਹੈ, ਮੈਂ ਕਾਸਟ ਨਹੀਂ ਦੱਸੂੰਗਾ, ਹਾਂ ਇਹ ਦੱਸੂੰਗਾ ਕਿ ਉਹ ਹਿੰਦੂ ਭਾਈਚਾਰੇ ਚੋਂ ਸੀ। ਸਪੈਸੀਫਿਕ ਮੈਂ ਤਾਂ ਹੀ ਪਹਿਲਾਂ ਕਿਹਾ ਵੀ ਜਿਹੜੇ ਲੋਕ ਖੁਸ਼ ਹੋ ਰਹੇ ਉਹਨਾਂ ਵਾਸਤੇ ਹੈ। ਹਿਮਾਚਲ ਦਾ ਰਹਿਣ ਵਾਲਾ ਸੀ, ਦਾਦੇ ਪੜਦਾਦੇ ਪੁਰਖੇ ਸਾਰੇ ਹਿਮਾਚਲ ਜੰਮੇ ਸੀਗੇ। ਉਹਦੇ ਪਿਤਾ ਜੀ ਹਿਮਾਚਲ ਮਨਾਲੀ ਡਿਸਟ੍ਰਿਕਟ ਤੋਂ। ਉਹਦੇ ਪਿਤਾ ਜੀ ਜਿਹੜੇ ਹੈ ਉਹ ਫੌਜ 'ਚ ਸੀਗੇ। ਰਿਟਾਇਰਮੈਂਟ ਤੋਂ ਬਾਅਦ ਉਹ ਹਿਮਾਚਲ 'ਚ ਹੀ ਸ਼ਿਮਲਾ ਡਿਸਟ੍ਰਿਕਟ ਦੇ ਵਿੱਚ ਆ ਗਏ, ਆ ਕੇ ਉੱਥੇ ਰਹਿਣ ਲੱਗ ਗਏ। ਉਸ ਤੋਂ ਬਾਅਦ ਉਹ ਚੰਡੀਗੜ੍ਹ ਸ਼ਿਫਟ ਹੋਏ। ਮੇਰੇ ਦੋਸਤ ਦਾ ਬਰਥ ਜੋ ਹੈ ਸ਼ਿਮਲਾ ਹੋਇਆ, ਉਹਦੇ ਬੱਚਿਆਂ ਦਾ ਬਰਥ ਜਿਹੜਾ ਹੈਗਾ ਉਹ ਚੰਡੀਗੜ੍ਹ ਹੋਇਆ। ਤੇ ਦਾਦੇ ਪੜਦਾਦੇ ਸਾਰੇ ਹਿਮਾਚਲ ਤੋਂ ਸੀਗੇ, ਇੰਡੀਅਨ ਸੀਗੇ, ਭਾਰਤੀ ਸੀਗੇ। ਫਰਕ ਕੀ ਹੈ? ਉਹਦੇ ਪਿਤਾ ਜੀ ਨੇ ਡੋਗਰਾ ਰੈਜੀਮੈਂਟ ਦੇ ਵਿੱਚ, ਜੋ ਸਾਡੀ ਫੌਜ ਸਿੱਖੀ, ਜੋ ਆਪਣਾ ਸਿੱਖਾਂ ਤੋਂ ਜੋ ਸਿੱਖ ਰੈਜੀਮੈਂਟ ਆ, ਡੋਗਰਾ ਰੈਜੀਮੈਂਟ ਇੱਕ ਮਾਰਸ਼ਲ ਜਿਹੜੀਆਂ ਕੌਮਾਂ ਤੇ ਮਾਰਸ਼ਲ ਫੌਜ ਜਿਹੜੀ ਹੈ ਉਹ ਗਿਣੀ ਜਾਂਦੀ ਹੈ। ਤੇ ਡੋਗਰਾ ਰੈਜੀਮੈਂਟ ਹੋਣ ਦਾ ਖਾਮਿਆਜਾ ਉਹਨਾਂ ਨੂੰ ਇਹ ਭੁਗਤਣਾ ਪਿਆ ਕਿ ਜਦੋਂ ਉਸ ਦੇ ਬੇਟੇ ਨੇ, ਚੰਡੀਗੜ੍ਹ ਜੰਮੇ ਬੇਟੇ ਨੇ ਪਾਸਪੋਰਟ ਅਪਲਾਈ ਕੀਤਾ, ਤੇ ਚੰਡੀਗੜ੍ਹ ਦੇ ਪਾਸਪੋਰਟ ਆਫਿਸ ਨੇ ਪਾਸਪੋਰਟ ਡਿਨਾਈ ਕਰਤਾ ਔਰ ਕਹਿ ਤਿਆ, ਤੁਸੀਂ ਸਾਬਿਤ ਕਰੋ। ਹਲੇ CAA ਲਾਗੂ ਨਹੀਂ ਹੋਇਆ ਸੀਗਾ ਚੰਡੀਗੜ੍ਹ 'ਚ। ਤੁਸੀਂ ਸਾਬਿਤ ਕਰੋ ਕਿ ਡੋਗਰਾਸ ਤੁਸੀਂ ਨੇਪਾਲੀ ਨਹੀਂ ਹੋ, ਹਿੰਦੁਸਤਾਨੀ ਹੋ, ਕਿਉਂਕਿ ਡੋਗਰਾਸ ਨੂੰ ਉਹਨਾਂ ਨੇ ਨੇਪਾਲੀਆਂ ਦੀ ਕੈਟਾਗਰੀ 'ਚ ਪਾਇਆ ਹੋਇਆ। 1.5 ਸਾਲ ਡਿਪਟੀ ਕਮਿਸ਼ਨਰ ਦੇ ਗੇੜੇ ਮਾਰਦਾ ਰਿਹਾ। ਅਸੀਂ ਕਈ ਨੋਟਿਸ ਵੀ ਭੇਜੇ, ਕੰਪਲੇਂਟਾਂ ਵੀ ਕੀਤੀਆਂ, ਇੱਕ ਦੋ ਪ੍ਰੈਸ ਕਾਨਫਰੰਸ ਵੀ ਕੀਤੀਆਂ। ਲਾਸਟ ਦੀ 1.5 ਸਾਲ ਬਾਅਦ ਉਹ ਸਾਬਿਤ ਕਰ ਪਾਇਆ ਵੀ ਹਾਂ, ਉਹ ਹਿੰਦੁਸਤਾਨੀ ਹੈ। ਇਵੇਂ ਹੀ ਪੰਜਾਬੀ ਜਿਹੜੇ ਪਾਕਿਸਤਾਨ ਤੋਂ ਮਾਈਗ੍ਰੇਟ ਹੋਏ ਆ, ਹਰਿਆਣੇ 'ਚ ਬਹੁਤ ਨੇ, ਪੰਜਾਬ 'ਚ ਬਹੁਤ ਨੇ, ਹੋਰ ਕਈ ਦਿੱਲੀ 'ਚ ਬਹੁਤ ਨੇ। ਯਾਦ ਰੱਖਿਓ, ਤੁਹਾਨੂੰ ਵੀ ਕਿਤੇ ਨਾ ਕਿਤੇ ਪ੍ਰੂਵ ਕਰਨਾ ਪੈਣਾ। CAA ਮਤਲਬ ਇਹ ਹੈ ਕਿ ਜਿਹੜਾ ਸਰਕਾਰ ਦੇ ਖਿਲਾਫ ਬੋਲੂਗਾ, ਕੋਈ ਮੈਟਰ ਨਹੀਂ ਕਰਦਾ ਹਿੰਦੂ, ਮੁਸਲਿਮ, ਸਿੱਖ, ਈਸਾਈ ਕੋਈ ਹੈ, ਜਿਹੜਾ ਸਰਕਾਰ ਦੇ ਖਿਲਾਫ ਬੋਲੂਗਾ ਉਹਦੇ ਠੱਪਾ ਲਾ ਕੇ ਛੱਡਤਾ ਜਾਏਗਾ। ਸਾਬਿਤ ਕਰਦੇ ਰਹੋ, ਸਬੂਤ ਇਕੱਠੇ ਕਰਦੇ ਫਿਰੀ ਜਾਇਓ ਕਿ ਤੁਸੀਂ ਹਿੰਦੁਸਤਾਨੀ ਹੋ। ਆਵਾਜ਼ ਚੱਕੋ ਇਸ ਘਿਨਾਉਣੇ ਕਾਨੂੰਨ ਦੇ ਖਿਲਾਫ, ਇਕੱਠੇ ਹੋ ਇਸ ਗੰਦੀ ਸੋਚ ਦੇ ਖਿਲਾਫ।